ਸਟੇਟਸ ਤਾਂ ਤਕਰੀਬਨ ਆਪਾਂ ਸਾਰੇ ਲਾਉਂਦੇ ਆ। ਤਾਂ ਦੋਸਤੋ, WhatsApp ਤੇ ਜਦੋਂ ਆਪਾਂ ਸਟੇਟਸ ਲਾਉਂਦੇ ਆ, ਤਾਂ ਦੋਸਤੋ ਕਈ ਵਾਰੀ ਆਪਾਂ ਦੇਖਦੇ ਆ ਆਪਾਂ ਕੋਈ ਫੋਟੋ ਜਾਂ ਵੀਡੀਓ ਲਾਉਂਦੇ ਆ, ਤਾਂ ਦੋਸਤੋ ਉਹਦੇ ਪਿਕਸਲ ਫਟ ਜਾਂਦੇ ਆ, ਯਾਨੀ ਪੂਰੀ ਕਲੈਰਿਟੀ ਨਹੀਂ ਹੁੰਦੀ। ਤਾਂ ਜਿਹੜਾ ਤੁਹਾਡਾ ਸਟੇਟਸ ਤੁਸੀਂ ਲਾ ਆਇਆ ਉਹ ਪੂਰਾ ਸਾਫ਼ ਤਰੀਕੇ ਨਾਲ ਨਹੀਂ ਚੱਲਦਾ, ਚਾਹੇ ਤੁਸੀਂ ਉਹ ਫੋਟੋ ਲਾਈਓ ਚਾਹੇ ਤੁਸੀਂ ਉਹ ਵੀਡੀਓ ਲਾਈਓ। ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ ਤੁਸੀਂ WhatsApp ਦੇ ਉੱਪਰ ਫੋਰ ਕੇ ਦੇ ਵਿੱਚ ਫੁੱਲ ਐਚ ਡੀ ਦੇ ਵਿੱਚ ਕਿੱਦਾਂ ਸਟੇਟਸ ਲਾਉਣਾ ਹੈ। ਕੋਈ ਤੁਹਾਨੂੰ ਥਰਡ ਪਾਰਟੀ ਐਪ ਭਰਨ ਦੀ ਲੋੜ ਨਹੀਂ, ਸਿਰਫ ਇਹ ਛੋਟੀ ਜਿਹੀ ਵੀਡੀਓ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਣੀ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਆ ਤਾਂ ਤੁਸੀਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ WhatsApp ਤੇ ਜਾਣਾ। WhatsApp ਤੇ ਜਾਣ ਤੋਂ ਬਾਅਦ ਇੱਥੇ ਆਪਾਂ ਅਪਡੇਟ ਤੇ ਜਾਣਾ। ਅਪਡੇਟ ਤੇ ਜਾਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸੂੰਗਾ ਵੀ ਇੱਕ ਤੁਸੀਂ ਨਵੇਂ ਤਰੀਕੇ ਨਾਲ WhatsApp status ਕਿੱਦਾਂ ਲਾ ਸਕਦੇ ਆ। ਬਾਅਦ 'ਚ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਫੁੱਲ ਐਚ ਡੀ 'ਚ ਕਿੱਦਾਂ ਸਟੇਟਸ ਲਾਉਣਾ। ਉਹਦੇ ਲਈ ਕੀ ਕਰਨਾ, ਤੁਸੀਂ ਪਲੱਸ ਵਾਲੇ ਨਿਸ਼ਾਨ ਤੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਸੀਂ ਟੈਕਸਟ, ਮਿਊਜ਼ਿਕ, ਲੇਆਊਟ, ਵੋਇਸ। ਤਾਂ ਤੁਸੀਂ ਕੀ ਕਰਨਾ, ਇੱਥੇ ਜਿੱਥੇ ਮਿਊਜ਼ਿਕ ਲਿਖਿਆ ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ ਬਹੁਤ ਸਾਰੇ ਗਾਣੇ ਆ ਜਾਣੇ। ਇਹਦਾ ਫਾਇਦਾ ਕੀ ਆਪਾਂ ਨੂੰ, ਆਪਾਂ ਇਕੱਲਾ ਗਾਣਾ ਵੀ ਹੁਣ WhatsApp status 'ਤੇ ਲਾ ਸਕਦੇ ਹਾਂ। ਬਹੁਤ ਸਾਰੇ ਵੀਰਾਂ ਨੂੰ ਇਹ ਅਪਡੇਟ ਮਿਲ ਗਈ ਆ, ਕਈਆਂ ਨੂੰ ਨਹੀਂ ਮਿਲੀ ਹੈਗੀ। ਜਿਹਨੂੰ ਜਿਹਨੂੰ ਮਿਲ ਗਈ ਆ ਮੇਰਾ ਵੀਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੂੰ ਨਹੀਂ ਮਿਲੀ ਉਹ ਮੇਰਾ ਵੀਰ ਜਾ ਕੇ ਅਪਡੇਟ ਜ਼ਰੂਰ ਕਰ ਲਿਓ। ਤਾਂ ਕਰਨ ਤੋਂ ਬਾਅਦ ਜਿੱਦਾਂ ਹੁਣ ਇੱਥੇ ਬਹੁਤ ਸਾਰੇ ਗਾਣੇ ਆ ਗਏ ਹਨਾ, ਜੇਕਰ ਤੁਸੀਂ ਆਪਣੀ ਪਸੰਦ ਦਾ ਗਾਣਾ ਲਾਉਣਾ ਚਾਹੁੰਦੇ ਇੱਥੇ ਕੀ ਜਾਣਾ ਆਪਾਂ, ਇੱਥੇ ਆਪਾਂ ਸਰਚ ਕਰਨਾ। ਮੰਨ ਲਓ ਹੁਣ ਕੋਈ ਮੈਂ ਸ਼ਬਦ ਲਾ ਕੇ ਦਿਖਾਉਂਦਾ ਤੁਹਾਨੂੰ ਹਨਾ, ਮੈਂ ਵਾਹਿਗੁਰੂ ਲਿਖਦਾ ਇੱਥੇ, ਵਾਹਿਗੁਰੂ ਵਾਹਿਗੁਰੂ ਜਿੱਦਾਂ ਆ ਗਿਆ ਨਾ ਪਹਿਲੇ ਸ਼ਬਦ। ਮੈਂ ਜਿੱਦਾਂ ਨਾ ਫੋਨ ਦੀ ਆਵਾਜ਼ ਪਹਿਲੇ ਬੰਦ ਕੀਤੀ ਉਹ ਗਾਣੇ ਦੀ, ਕਿਉਂਕਿ ਮੈਨੂੰ ਇਹ ਬਾਅਦ ਦੇ ਵਿੱਚ ਦਿੱਕਤ ਆ ਜਾਂਦੀ ਹੈ ਵੀਡੀਓ 'ਚ। ਜਿੱਦਾਂ ਹੁਣ ਮੈਂ ਕਲਿੱਕ ਕੀਤਾ, ਕਰਨ ਤੋਂ ਬਾਅਦ ਇਹ ਗਾਣਾ ਚੱਲ ਪਿਆ, ਇੱਥੋਂ ਆਪਾਂ ਨੈਕਸਟ ਕਰਨਾ। ਕਰਨ ਤੋਂ ਬਾਅਦ ਮੰਨ ਲਓ ਹੁਣ ਜਿੱਦਾਂ ਆਹ ਜਿਹੜਾ ਗਾਣੇ ਦਾ ਜੋ ਵੀ ਪੋਸਟਰ ਵਗੈਰਾ ਆ ਜਾਣਾ, ਤਾਂ ਹੁਣ ਤੁਹਾਡਾ ਗਾਣਾ ਚੱਲ ਰਿਹਾ, ਮੈਂ ਵੀਡੀਓ 'ਚ ਆਪੇ ਆਵਾਜ਼ ਬੰਦ ਕੀਤੀ ਹੋਈ। ਇੱਦਾਂ ਨਹੀਂ ਜ਼ੂਮ ਕਰਨਾ ਹੱਥ ਦੇ ਨਾਲ, ਜ਼ੂਮ ਕਰਕੇ ਇੱਥੇ ਆਪਾਂ ਇਹਨੂੰ ਸੈੱਟ ਕਰ ਲਾਂਗੇ, ਜਿੱਥੇ ਮਰਜ਼ੀ ਤੁਸੀਂ ਕਰ ਸਕਦੇ ਆ। ਤਾਂ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖ ਸਕਦੇ ਆ ਉੱਪਰ ਇੱਧਰ ਮਿਊਜ਼ਿਕ ਵਾਲੇ ਨਾਲ ਬਣਿਆ ਨਾ ਨਿਸ਼ਾਨ ਬਣਿਆ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਆਪਸ਼ਨ ਨੇ, ਤੁਸੀਂ ਦੇਖ ਸਕਦੇ ਲੋਕੇਸ਼ਨ, ਮਿਊਜ਼, ਐਡ your. ਤੋਂ ਆਪਾਂ ਫੋਟੋ ਵਾਲੇ 'ਤੇ ਕਲਿੱਕ ਕਰਨਾ, ਇੱਥੇ ਫੋਟੋ ਲਿਖਿਓ। ਇੱਥੇ ਕਲਿੱਕ ਕਰਨ ਤੋਂ ਬਾਅਦ ਹੁਣ ਇੱਥੇ ਆਪਾਂ ਕੋਈ ਵੀ ਫੋਟੋ ਲੈਣੀ, ਮੰਨ ਲਓ ਹੁਣ ਆਹ ਫੋਟੋ ਲੈ ਲਈ ਆਪਾਂ। ਇਹ ਫੋਟੋ ਲੈਣ ਤੋਂ ਬਾਅਦ ਕੀ ਕਰਨਾ, ਆਪਾਂ ਇਹਦਾ ਥੱਲੇ ਇਹਨੂੰ ਫੋਟੋ ਦੇ ਇਹਦਾ ਸੈੱਟ ਕਰ ਲੈਣਾ ਜਿੱਥੇ ਤੁਹਾਡਾ ਪੋਸਟਰ ਹੈ ਗਾਣੇ ਦਾ, ਮਤਲਬ ਇੱਦਾਂ ਸੈੱਟ ਕਰ ਲਿਆ ਇਹਨੂੰ ਆਪਣੇ ਹਿਸਾਬ ਨਾਲ, ਤੁਸੀਂ ਦੇਖ ਲਓ ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਹੈ। ਇੱਥੇ ਸੈੱਟ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਫਿਰ ਉੱਤੇ ਕਲਿੱਕ ਕਰਨਾ ਉੱਪਰ, ਅਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਹ ਮਤਲਬ ਹੱਥ ਜੋੜੇ ਹੋਏ ਜਿਹੜੇ ਹੈ ਨਾ, ਇਹ ਵਾਲਾ ਮਤਲਬ ਸਟੀਕਰ ਤੁਸੀਂ ਲੈਣਾ, ਇੱਕ ਇੱਥੇ ਲਾ ਦੇਣਾ, ਇੱਕ ਇੱਥੋਂ ਇੱਕ ਵਾਰੀ ਫੇਰ ਕਲਿੱਕ ਕਰਨਾ, ਇੱਕ ਵਾਰੀ ਤੁਸੀਂ ਇੱਥੋਂ ਲੈ ਲੈਣਾ। ਇੱਦਾਂ ਤੁਸੀਂ ਲਾ ਦੋਗੇ ਤਾਂ ਮਤਲਬ ਤੁਹਾਡਾ ਜਿਹੜਾ ਜਦੋਂ WhatsApp status 'ਤੇ ਗਾਣਾ ਚੱਲੂਗਾ ਤਾਂ ਮਤਲਬ ਦੇਖਿਓ ਤੁਹਾਨੂੰ ਪੁੱਛੂਗੇ ਵੀ ਲੋਕ, ਮਤਲਬ ਬੜਾ ਘੈਂਟ ਸਟੇਟਸ ਬਣ ਜਾਂਦਾ। ਜ਼ਰੂਰੀ ਨਹੀਂ ਵੀ ਇਹੀ ਫੋਟੋਆਂ ਲਾਉਣ ਤੇ ਹੋਰ ਵੀ ਲਾ ਸਕਦੇ। ਜਿਹੜਾ ਗਾਣਾ ਆ ਉਹ ਗਾਣਾ ਚੱਲ ਰਿਹਾ, ਮੈਂ ਉਹਦੀ ਆਵਾਜ਼ ਬੰਦ ਕੀਤੀ ਹੋਈ ਆ। ਤਾਂ ਇੱਕ ਵਾਰੀ ਤੁਸੀਂ ਇਹ ਵੀ ਸਟੇਟਸ ਜ਼ਰੂਰ ਟਰਾਈ ਕਰੋ। ਤਾਂ ਦੂਸਰਾ ਹੁਣ ਮੈਂ ਤੁਹਾਨੂੰ ਦੱਸਦਾ ਆ, ਮੰਨ ਲਓ ਤੁਸੀਂ ਹੁਣ ਜਿੱਦਾਂ ਕਿ WhatsApp 'ਤੇ ਕਿਸੇ ਨੂੰ ਆਪਾਂ ਦੇਖਦੇ ਹਾਂ ਨਾ ਸਟੇਟਸ ਲਾਉਂਦੇ, ਜਿੱਦਾਂ ਮੈਂ ਦੱਸਿਆ ਵੀਡੀਓ ਦੇ ਵਿੱਚ ਸਟੇਟਸ ਲਾਉਂਦੇ ਆਪਣੇ ਕੋਈ ਵੀ ਹੈ ਨਾ ਪਿਕਸਲ ਜਿਹੜੇ ਫਟ ਜਾਂਦੇ, ਫੋਟੋ ਹੋਵੇ ਵੀਡੀਓ ਹੋਵੇ, ਉਹ ਧੁੰਦਲੀ ਆਉਂਦੀ। ਆਪਾਂ ਕੀ ਕਰਨਾ ਹੈ, ਮੰਨ ਲਓ ਜਿਹਦਾ ਵੀ ਸਟੇਟਸ ਲਾਉਣਾ, ਜਿੱਦਾਂ ਹੁਣ ਮੰਨ ਲਓ ਇੱਥੇ ਕਲਿੱਕ ਕੀਤਾ, ਮੰਨ ਲਓ ਹੁਣ ਮੈਂ ਕੋਈ ਵੀ ਫੋਟੋ ਆ ਜਿੱਦਾਂ ਫੋਨ ਦੇ ਵਿੱਚੋਂ ਹੈ ਨਾ, ਮੰਨ ਲਓ ਇਹਨਾਂ ਦੇ ਵਿੱਚੋਂ ਲਾ ਲਓ ਕੋਈ ਸਟੇਟਸ ਲਾਉਣਾ, ਜਿੱਦਾਂ ਆਹ ਫੋਟੋ ਆ ਮੈਂ ਇੱਥੇ ਕਲਿੱਕ ਕਰਨਾ।
ਇੱਥੇ ਕਲਿੱਕ ਕੀਤਾ, ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਉੱਪਰ ਇੱਕ ਸਾਈਡ ਤੇ ਐਚ ਡੀ ਦਾ ਨਿਸ਼ਾਨ ਬਣਿਆ ਆਉਂਦਾ ਹੈ ਨਾ। ਇਹ ਤੁਸੀਂ ਬੜੇ ਧਿਆਨ ਨਾਲ ਦੇਖਣਾ, ਤੁਸੀਂ ਦੇਖ ਰਹੇ ਹੋ ਐਚ ਡੀ। ਆਪਾਂ ਇੱਥੇ ਕਲਿੱਕ ਕਰਨਾ ਐਚ ਡੀ ਤੇ। ਜਦੋਂ ਤੁਸੀਂ ਇੱਥੇ ਐਚ ਡੀ ਤੇ ਕਲਿੱਕ ਕਰ ਦੇਣਾ, ਇੱਥੇ ਟਿਕ ਵੱਜੀ ਹੋਣੀ ਚਾਹੀਦੀ ਹੈ ਨਾ। ਜੇਕਰ ਨਹੀਂ ਟਿਕ ਬਣੀ ਤਾਂ ਫੋਟੋ ਐਚ ਡੀ ਦੇ ਵਿੱਚ ਨਹੀਂ ਜਾਣੀ। ਤਾਂ ਇੱਥੋਂ ਇਹਨੂੰ ਆਪਾਂ ਕਲਿੱਕ ਕਰ ਦੇਣਾ, ਆਪਾਂ ਕਿਸੇ ਨੂੰ ਵੀ ਸੈਂਡ ਕਰ ਲੈਣਾ, ਚਾਹੇ ਤੁਸੀਂ ਆਪਣੇ ਨੰਬਰ ਤੇ ਸੈਂਡ ਕਰ ਲੈਣਾ, ਚਾਹੇ ਕਿਸੇ ਹੋਰ ਨੂੰ ਸੈਂਡ ਕਰ ਲੈਣਾ। ਕਰਨ ਤੋਂ ਬਾਅਦ ਕੀ ਕਰਨਾ, ਇੱਥੇ ਆਪਾਂ ਕਲਿੱਕ ਕਰਨਾ ਇੱਧਰ ਸ਼ੇਅਰ ਤੇ। ਕਰਨ ਤੋਂ ਬਾਅਦ ਇੱਥੇ ਆਪਾਂ ਸਟੇਟਸ ਤੇ ਜਾਣਾ। ਇੱਥੇ ਤੁਸੀਂ ਜੋ ਵੀ ਲਾਉਣਾ ਹੈ ਤੁਸੀਂ ਲਾ ਸਕਦੇ, ਲਿਖਣਾ ਕੁਛ ਵੀ, ਜੋ ਵੀ ਤੁਹਾਡਾ ਦਿਲ ਕਰਦਾ ਨਾ ਸਟੇਟਸ, ਤੁਸੀਂ ਕੁਛ ਵੀ ਲਿਖ ਸਕਦੇ ਜੋ ਵੀ ਤੁਸੀਂ ਲਿਖਣਾ ਹੈ। ਜਦੋਂ ਤੁਸੀਂ ਇੱਥੋਂ ਸਟੇਟਸ ਆਪਣਾ ਲਾਉਂਗੇ ਤਾਂ ਤੁਸੀਂ ਜਾ ਕੇ ਚੈੱਕ ਕਰਿਓ ਦੂਸਰੇ ਫੋਨ ਤੇ, ਮਤਲਬ ਜਿਹੜਾ ਵੀ ਤੁਹਾਡਾ ਸਟੇਟਸ ਲੱਗਾ ਹੋਊਗਾ ਉਹਦੇ ਪਿਕਸਲ ਬਿਲਕੁਲ ਵੀ ਨਹੀਂ ਫਟਣੇ, ਬਲਕਿ ਜੋ ਤੁਸੀਂ ਐਚ ਡੀ ਦੇ ਵਿੱਚ ਕਿਸੇ ਨੂੰ ਸੈਂਡ ਕੀਤੀ ਹੈ ਨਾ ਫੋਟੋ, ਤੁਸੀਂ ਦੇਖ ਸਕਦੇ ਹੈ ਨਾ, ਇੱਥੇ ਮਾੜੇ ਨਹੀਂ ਪਿਕਸਲ ਫਟਦੇ, ਬਿਲਕੁਲ ਕਲੀਅਰ ਆ। ਅਤੇ ਮਤਲਬ ਇਹ ਵੀ ਜਿਹੜੀ ਟ੍ਰਿਕ ਹੈ ਤੁਸੀਂ ਜ਼ਰੂਰ ਵਰਤੋ, ਬੜੀ ਘੈਂਟ ਆ। ਤਾਂ ਮਤਲਬ ਜਿਹੜੀ ਮੈਂ ਅਪਡੇਟ ਤੁਹਾਨੂੰ ਦੱਸੀ ਆ ਤਾਂ ਉਹ ਵੀ ਬੜੀ ਘੈਂਟ ਆ। ਤਾਂ ਇੱਕ ਹੋਰ ਅਪਡੇਟ ਆਈ ਉਹ ਨਵੀਂ, ਮਤਲਬ ਕੋਈ ਵੀ ਤੁਸੀਂ ਆਪਣੇ ਮਨਪਸੰਦ ਦੀ ਫੋਟੋ ਬਣਾ ਕੇ ਤੁਸੀਂ WhatsApp status ਉਹ ਵੀ ਲਾ ਸਕਦੇ ਆ। ਤਾਂ ਆਹ ਵਾਲੀ ਤਾਂ ਜ਼ਰੂਰ ਕਰੋ। ਕਿਸੇ ਨੂੰ ਵੀ ਤੁਸੀਂ ਮਤਲਬ ਸਟੇਟਸ ਲਾਉਣਾ, ਜਿਹੜੀ ਵੀ ਚੀਜ਼ ਦਾ ਲਾਉਣਾ, ਪਹਿਲਾਂ ਆਪਣੇ ਦੂਸਰੇ ਨੰਬਰ 'ਤੇ ਸੈਂਡ ਕਰੋ ਫੋਟੋ ਜਾਂ ਵੀਡੀਓ, ਉਸ ਤੋਂ ਬਾਅਦ ਜਾ ਕੇ ਸਟੇਟਸ ਲਾਇਓ। ਤੁਸੀਂ ਸਟੇਟਸ ਦੀ ਕੁਆਲਿਟੀ ਦੇਖਿਓ ਕਿੰਨੀ ਵਧੀਆ ਆਊਗੀ। ਮੈਨੂੰ ਜਿਹਨੂੰ ਇਹਦੇ ਬਾਰੇ ਪਤਾ ਸੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।